ਮੈਂ ਕਿਰਪਾਲ ਕੇ ਮੱਗਰ ਕੇ
ਕੱਲਾ ਹਰਪਾਲ ਹੀ ਬੈਠਾ ਯਾਰ ਆਪਦੇ ਥਾਂ।
ਮਾਲੀ ਹਾਂ।
ਬਾਬਾ।
ਜਾ ਬਾਬਾ ਬੈਠਾ ਆਪਦੇ।
ਇਹਨਾਂ ਦੀਆਂ ਆਪਦੀਆਂ ਨਾ ਮਾਲੀ ਕੋਲੇ, ਨਾ ਮਾਲੀ ਕੋਲੇ ਆ।
ਕਿਸੇ ਕੋਲ ਵੀ ਨਹੀਂ ਹੋਰ, ਬਾਕੀ ਸਾਰੇ ਘਰ।
ਹੁਣ ਮਾਲੀ ਨੇ ਆਪਦਾ ਕੋਠਾ ਪਵਾਇਆ ਉਦੋਂ ਜਦੋਂ ਤੁਸੀਂ ਆਖਿਆ।
ਉਹ ਵੀ ਵਿਚਾਰੇ ਦਾ ਪਾੜ ਗਿਆ ਹੁਣ।
ਆ ਜਿਹੜਾ ਆ ਗਿਆ ਬੱਚਾ ਸਾਰਾ ਇਹਦੇ ਥੱਲੇ ਆ ਗਿਆ ਸੀਗਾ। ਇਹ ਸਿਰ ਚੰਗਾ ਹੋਇਆ, ਸਿਰ ਜੋ ਹੈ ਬਾਰੀ ਦੇ ਨਾਲ ਆ ਗਿਆ।
ਆਪਣਾ ਪਤਾ ਕੀ ਕਹਿੰਦੇ ਇੱਥੇ? ਕਹਿੰਦਾ ਮੈਨੂੰ ਕਾਹਤੋਂ ਕਹਿੰਦੇ, ਮੈਨੂੰ ਕਿਹੜਾ ਵੋਟਾਂ ਪਾਈਆਂ ਤੁਸੀਂ?
ਇਹ ਤਾਂ
ਜਵਾਬ ਜਿਹਾ ਤਾਂ ਬਣਾਈਏ ਨਾ ਮਾੜਾ ਜਿਹਾ, ਫੇਰ ਹੀ ਗੱਲ ਬਣੂਗੀ।
ਜੀ।
ਹਾਂਜੀ, ਮੈਨੂੰ ਜਗ੍ਹਾ ਚਾਹੀਦੀ ਹੈ, ਮਕਾਨ ਚਾਹਤੇ ਹੈ। ਇਹ ਪੁਰਾਣੀ ਛੱतें ਹੈ, ਸਾਰੀ ਡਿੱਗੀ ਜਾਂਦੀ। ਮਸਾਂ ਬੰਦੇ ਨੂੰ ਬਚਾਇਆ, ਮਸਾਂ ਕੱਢਿਆ। ਰਾਤ ਨੂੰ ਛੱਤ ਡਿੱਗ ਪਈ ਨੀਚੇ, ਮਸਾਂ ਕੱਢਿਆ ਹੈਗਾ। ਮੈਨੂੰ ਜਗ੍ਹਾ ਚਾਹੀਦੀ, ਮਕਾਨ ਚਾਹੀਦਾ ਬਣੇ।
ਸੱਟ- ਸੱਟਾਂ ਕਿੰਨੇ ਕੁ ਆ ਮੁੰਡੇ ਦੇ?
ਮ- ਬਾਬਾ ਸੱਟੇ ਹੈ, ਬਾਬਾ ਸੱਟੇ ਹੈ।
ਠੀਕ ਹੈ, ਉਂਝ ਠੀਕ ਉਂਝ ਠੀਕ ਹੈ ਮੁੰਡਾ?
ਹੂੰ, ਠੀਕ ਹੈਗਾ, ਛਿੱਲਿਆ ਪਿਆ ਸਾਰਾ ਕੁਝ।
ਠੀਕ।
ਹਾਂਜੀ।
ਬਾਪੂ ਜਦੋਂ ਲੈ ਕੇ ਆਏ ਨਿੱਕੇ ਨਿੱਕੇ, ਸਾਨੂੰ ਇੱਥੇ ਜ਼ਿਮੀਂਦਾਰਾਂ ਲੱਗਿਆ ਸੀਗਾ, ਉਦੋਂ ਦੇ ਵੋਟਾਂ ਪਾ ਰਹੇ ਆ, ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ। ਨਾ ਸਾਨੂੰ ਇੱਥੇ ਪੰਜ ਮਰਲੇ ਤੱਕ ਜਗ੍ਹਾ ਵੀ ਨਹੀਂ ਕੱਟ ਕੇ ਦਿੱਤੀ ਗਈ। ਜਦੋਂ ਵੋਟਾਂ ਹੁੰਦੀਆਂ ਉਦੋਂ ਆ ਕੇ ਕਹਿੰਦੇ ਤੁਹਾਨੂੰ ਇੱਥੇ ਗਰਾਂਟਾਂ ਦੇਵਾਂਗੇ, ਉਹ ਸਾਰਾ ਕੁਝ ਹੋਊਗਾ।
ਕੁਛ ਨਹੀਂ ਮਿਲਿਆ।
ਅਜੇ ਤੱਕ ਕੁਝ ਨਹੀਂ ਮਿਲਿਆ ਅੱਜ ਜਦੋਂ ਸਵੇਰ ਛੇ ਵਜੇ ਮੀਂਹ ਪੈ ਰਿਹਾ ਸੀਗਾ, ਮੇਰੇ ਘਰ ਦੇ ਅੰਦਰ ਵਾਰ-ਵਾਰ ਤੋਂ ਆਉਂਦੇ ਸੀ, ਉਹਨਾਂ ਨੂੰ ਮੈਂ ਰੋਕਿਆ ਵੀ ਤੂੰ ਨਾ ਜਾਓ, ਤੇ ਰੋਕਦਿਆਂ ਰੋਕਦਿਆਂ ਤੇ ਮੈਂ ਇਹਨੂੰ ਕਹਿੰਦਾ ਵੀ ਚੱਲ ਵੀ ਆਪਣਾ ਕੱਪੜੇ ਕੱਢ ਲਿਆ ਜਾ ਕੇ ਉੱਥੇ ਹੀ ਪਈ ਜਿਹੜੀ ਕੱਪੜੇ ਚੱਕਣ ਆਇਆ ਤੇ ਉਹਨੇ ਦੇ ਵਿੱਚ ਹੀ ਮੇਰੇ ਉੱਤੇ ਛੱਤ ਆ ਗਈ।
ਜੀ। ਤੇ ਕਿੰਨੇ ਜਾਣਿਆਂ ਨੇ ਤੁਹਾਨੂੰ ਬਚਾਇਆ?
ਮੈਨੂੰ ਘੱਟੋ ਘੱਟ ਬਾਰਾਂ ਜਣੇ ਨੇ ਬਾਹਰ ਕੱਢਿਆ ਜੀ, ਤੇਰਾਂ ਜਣੇ ਨੇ।
ਹੁਣ ਕੀ ਮੰਗ ਕਰਦੇ ਆਪਾਂ?
ਮੰਗ ਇਹੀ ਹੈ ਜੀ, ਇੱਥੇ ਆਪਾਂ ਨੂੰ ਇਨਸਾਫ ਮਿਲੇ ਜੀ, ਬਾਕੀ ਇਹਨਾਂ ਦਾ ਕੋਈ ਉੱਤਾ ਕੀਤਾ ਜਾਵੇ। ਸਾਨੂੰ ਚੌ ਪੱਚੀ ਸਾਲ ਹੋ ਗਏ ਇੱਥੇ ਵੋਟਾਂ ਪਾਉਂਦੇ, ਨਾ ਸਾਨੂੰ ਪੰਚਾਇਤ ਵੱਲੋਂ ਥਾਂ ਦਿੱਤਾ ਗਿਆ ਤੇ ਨਾ ਕੋਈ ਸਾਡੇ ਕੋਲ ਉਪਰਾਲਾ ਹੋਇਆ ਇੱਥੇ ਜੀ।